ਇਹਦੀ ਕੋਈ ਕਾਪੀ ਨਹੀਂ ਦਿੱਤੀ, ਪਰ ਇਹਦਾ ਖਦਸ਼ਾ ਅਸੀਂ ਪਹਿਲਾਂ ਹੀ ਜ਼ਾਹਰ ਕਰਤਾ ਸੀ ਕਿ ਇੱਕ ਤੋਂ ਬਾਅਦ ਇੱਕ FIR, ਇਹੀ ਭਗਵੰਤ ਮਾਨ ਸਾਹਿਬ ਦਾ ਪਲਾਨ ਹੈ, ਕਿਉਂਕਿ ਮੁੱਖ ਮੰਤਰੀ ਲਗਾਤਾਰ ਆਪਣੇ ਸਰਕਲ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਮੈਂ ਇਹਨੂੰ ਬਾਹਰ ਨਹੀਂ ਆਉਣ ਦੇਣਾ। ਪਰ ਕਮਾਲ ਦੀ ਗੱਲ ਤਾਂ ਇਹ ਦੇਖੋ ਕਿ ਪਹਿਲਾਂ NDPS ਦਾ ਪਰਚਾ, ਜਦੋਂ NDPS ਦੇ ਪਰਚੇ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੇ, ਕੋਈ ਸਬੂਤ ਨਹੀਂ ਲਿਆ ਸਕੇ, ਫਿਰ ਦੇਤਾ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ। ਹੁਣ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਨਹੀਂ ਡਿਫੈਂਡ ਹੋ ਰਿਹਾ, ਤਾਂ ਇੱਕ ਨਵਾਂ ਪਰਚਾ ਜਿਹੜਾ ਦਿੱਤਾ ਕਿ ਜਦੋਂ 25 ਤਰੀਕ ਨੂੰ bikram majithia ਸਾਹਿਬ ਦੇ ਘਰੇ ਵਿਜੀਲੈਂਸ ਵੜੀ ਹੈ ਔਰ ਉਹਨਾਂ ਦੇ ਆਲਰੇਡੀ ਉੱਥੇ ਸਪੋਰਟਰਸ ਮੌਜੂਦ ਸੀ, ਕਿਉਂਕਿ ਰੋਜ਼ ਦੀ ਤਰ੍ਹਾਂ bikram majithia ਲੋਕਾਂ ਨੂੰ ਮਿਲ ਰਹੇ ਸੀ। ਇਹ ਕਹਿੰਦੇ ਜੀ ਪੁਲਿਸ ਦੀ ਕਾਰਵਾਈ 'ਚ bikram majithia ਤੇ ਉਹਨਾਂ ਦੇ ਸਾਥੀਆਂ ਨੇ ਵਿਘਨ ਪਾਏ। ਹਾਲਾਂਕਿ ਉਹ ਤਾਂ ਸਾਰੇ ਪੰਜਾਬ ਨੇ ਕੀ ਦੁਨੀਆ ਨੇ ਦੇਖਿਆ, ਸਭ ਕੁਝ ਲਾਈਵ ਸੀ ਕਿ ਕਿਸੇ ਵੀ ਕਿਸਮ ਦੀ ਕੋਈ ਉੱਥੇ ਧੱਕਾ ਮੁੱਕੀ, ਕਿਸੇ ਵੀ ਕਿਸਮ ਦਾ ਵਿਘਨ ਸਰਕਾਰੀ ਅਫਸਰਾਂ ਦੇ ਕੰਮ ਦੇ ਵਿੱਚ ਨਹੀਂ ਪਾਇਆ ਗਿਆ। ਔਰ ਪੁਲਿਸ ਦਾ ਤਾਂ ਆਪਣਾ ਚਿਹਰਾ ਕੋਰਟ ਨੇ ਨੰਗਾ ਕੀਤਾ। ਜਿਹੜੀ ਕੱਲ FIR ਦਰਜ ਹੋਈ ਹੈ, ਉਹ bikram majithia ਜਾਂ ਉਹਨਾਂ ਦੇ ਸਮਰਥਕਾਂ ਦੀ ਵਧੀਕੀ ਦੀ ਨਹੀਂ ਦਰਜ ਹੋਈ ਪੰਜਾਬ ਪੁਲਿਸ ਦੇ ਇੱਕ ਇੰਸਪੈਕਟਰ ਤੇ। ਉਹ ਮੋਹਾਲੀ ਕੋਰਟ ਦੇ ਵਿੱਚ ਜਿਸ ਤਰੀਕੇ bikram majithia ਦੀ ਪੇਸ਼ੀ ਦੌਰਾਨ ਇੰਸਪੈਕਟਰ ਨੇ ਕੋਰਟ ਦੇ ਸਟਾਫ ਨੂੰ ਕੁੱਟਿਆ, ਉਹਦਾ ਪਰਚਾ ਦਰਜ ਹੋਇਆ। ਸੋ ਹੁਣ ਤਾਂ ਅਦਾਲਤਾਂ ਕਹਿ ਰਹੀਆਂ ਨੇ ਕਿ ਵਧੀਕੀ ਵਿਜੀਲੈਂਸ ਕਰ ਰਹੀ ਹੈ। ਮਤਲਬ NDPS ਤੋਂ ਆਪਾਂ ਆ ਗਏ ਆਮਦਨ ਤੋਂ ਬਾਅਦ ਜਾਇਦਾਦ ਦੇ ਪਰਚੇ ਤੇ, ਆਮਦਨ ਤੋਂ ਬਾਅਦ ਜਾਇਦਾਦ ਦੇ ਪਰਚੇ ਤੋਂ ਹੁਣ ਆਪਾਂ ਹੋਰ ਨੀਚੇ ਆ ਗਏ ਕਿ ਜੀ ਪੁਲਿਸ ਨੂੰ ਉਹਦੀ ਡਿਊਟੀ ਨਹੀਂ ਕਰਨ ਦਿੰਦੇ। ਇਹ ਤੋਂ ਬਾਅਦ ਕੀ 751 ਪਾਉਂਗੇ? ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਪਰਚੇ ਨੇ, ਇਹ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਆਪ ਹੀ ਬੜੇ ਵੱਡੇ ਸਵਾਲ ਖੜੇ ਕਰ ਰਹੇ ਨੇ, ਕਿਉਂਕਿ 25 ਜੂਨ ਤੋਂ ਅੱਜ ਆਪਾਂ 31 ਜੁਲਾਈ ਦੇ ਵਿੱਚ ਬੈਠੇ ਹਾਂ, ਮਤਲਬ ਡੇਢ ਮਹੀਨੇ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਜਿਹੜਾ ਕੋਠੀ ਦੇ ਵਿੱਚ ਜਿਹੜੇ bikram majithia ਤੇ ਉਹਨਾਂ ਦੇ ਸਮਰਥਕਾਂ ਨੇ ਵਿਜੀਲੈਂਸ ਨੂੰ ਕੰਮ ਨਹੀਂ ਕਰਨ ਦਿੱਤਾ, ਮਤਲਬ ਡੇਢ ਮਹੀਨੇ ਬਾਅਦ। ਹੁਣ ਇੱਥੋਂ ਤਾਂ ਸਪਸ਼ਟ ਹੋ ਜਾਂਦਾ ਕਿ ਤੁਸੀਂ ਆਪਣੀ ਨੈਤਿਕ ਹਾਰ ਮੰਨ ਰਹੇ ਹੋ, ਡਰੱਗ ਕੇਸ 'ਚ ਵੀ, ਆਮਦਨ ਤੋਂ ਬਾਅਦ ਜਾਇਦਾਦ ਦੇ ਵਿੱਚ ਵੀ, ਤੇ ਹੁਣ ਇੱਕ ਨਵਾਂ ਪਰਚਾ ਨਹੀਂ, ਡੇਢ ਮਹੀਨੇ ਬਾਅਦ ਪੰਜਾਬ ਪੁਲਿਸ ਜਾਗੀ ਹੈ ਕਿ ਅੰਮ੍ਰਿਤਸਰ ਵਾਲੇ ਇੰਸੀਡੈਂਟ 'ਚ ਪਰਚਾ ਦੇਣਾ। ਸੋ ਇਹ ਪਰਚੇ ਇਹ ਬਥੇਰੇ ਕਰਨੇ ਨੇ ਪੰਜਾਬ ਪੁਲਿਸ ਨੇ, ਸਾਨੂੰ ਪਤਾ ਹੈ, ਬੜਾ ਕਲੀਅਰ ਇੰਸਟਰਕਸ਼ਨ ਹੈ ਮੁੱਖ ਮੰਤਰੀ ਦੀ, ਇੱਕ ਤੋਂ ਬਾਅਦ ਇੱਕ। ਪਰ ਇਹਦੇ ਨਾਲ ਪੰਜਾਬ ਪੁਲਿਸ ਦਾ ਆਪਣਾ ਹੀ ਚਿਹਰਾ ਨੰਗਾ ਹੋ ਰਿਹਾ। ਪਰ ਹਾਂ, ਮੈਂ ਅਫਸਰਾਂ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਜੋ ਅਦਾਲਤ ਦੇ ਵਿੱਚ ਉਸ ਦਿਨ ਹੋਇਆ, ਜਿਹੜਾ ਇੱਕ ਇੰਸਪੈਕਟਰ ਦੇ ਉੱਤੇ ਪਰਚਾ ਦਰਜ ਹੋਇਆ, ਇੰਸਪੈਕਟਰ ਦਾ ਓਡਾ ਵੱਡਾ ਕਸੂਰ ਨਹੀਂ ਜਿੰਨਾ ਕਸੂਰ ਸਰਕਾਰਾਂ ਦਾ, ਜਿਹੜੀਆਂ ਉਹਨਾਂ ਨੂੰ ਧੱਕਾ ਕਰਨ ਦੇ ਲਈ ਮਜਬੂਰ ਕਰਦੀਆਂ ਨੇ, ਉਹਨਾਂ ਤੋਂ ਗਲਤ ਕੰਮ ਕਰਾਉਂਦੀਆਂ ਨੇ, ਤੇ ਪਰਚਾ ਉਸ ਇੰਸਪੈਕਟਰ ਤੇ ਹੋ ਗਿਆ। ਇਸੇ ਤਰੀਕੇ ਅੱਜ ਵੀ ਜਿਹੜੇ ਅਫਸਰ ਨੇ, ਜਿਹੜੇ ਸਰਕਾਰ ਦੇ ਪ੍ਰੈਸ਼ਰ ਹੇਠ ਇੱਕ ਤੋਂ ਬਾਅਦ ਇੱਕ ਝੂਠੇ ਮੁਕੱਦਮੇ ਬਣਾ ਰਹੇ ਨੇ, ਇਹ ਗੱਲਾਂ ਉਹੀ ਅਫਸਰਾਂ ਦੇ ਉੱਤੇ ਆਉਣੀਆਂ ਨੇ। ਅਦਾਲਤਾਂ ਦੇ ਵਿੱਚ ਇਹੀ ਅਫਸਰਾਂ ਨੂੰ ਜਵਾਬ ਦੇਣਾ ਪੈਣਾ। ਇਹ ਸਰਕਾਰਾਂ ਦੇ ਜਿਹੜੇ ਧੱਕੇ ਅਫਸਰ ਜਿਹੜੇ ਸਿਗਨੇਚਰ ਕਰ ਰਹੇ ਨੇ, ਜਵਾਬਦੇਹੀ ਤਾਂ ਅਫਸਰ ਦੀ ਹੈ। ਸੋ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਕਿ ਸਰਕਾਰਾਂ ਦੇ ਇੰਨਾ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਜਿਹੜਾ ਪੁਲਿਸ ਕੰਮ ਕਰ ਰਹੀ ਹੈ, ਤਾਂ ਪੁਲਿਸ ਦੀ ਕ੍ਰੈਡੀਬਿਲਿਟੀ ਲੋਕਾਂ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ। ਇਹ ਪਰਚਿਆਂ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਫਰਕ ਨਹੀਂ, ਸੰਘਰਸ਼ਾਂ ਦੇ ਵਿੱਚੋਂ ਨਿਕਲੀ ਹੋਈ ਜਥੇਬੰਦੀ ਹੈ, ਲੜਾਈਆਂ ਲੜਦੇ ਰਹੇ ਹਾਂ, ਗਾਂਹ ਵੀ ਲੜ ਲਾਂਗੇ। ਔਰ ਇਸੇ ਚੀਜ਼ ਦੀ ਗੁੜਤੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਡਟ ਕੇ ਖੜੇ ਹਾਂ।
ਪਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪਣਾ ਚਿਹਰਾ ਨੰਗਾ ਕਰ ਦਿੱਤਾ।